ਖਾਨ ਰਜਾਦਾ ਦੀ ਸੰਗਤ ਚੋਹਲਾ ਸਾਹਿਬ ਨਗਰ ਕੀਰਤਨ ਜੀ ਆਇਆਂ ਕਰਦੇ ਹੋਏ। G Singha ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਬਾਬਾ ਸਾਹਿਬ ਸਿੰਘ ਖਾਨ ਰਜਾਦਾ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦੇ 450 ਸਾਲਾ ਜੋਤੀ ਜੋਤ ਦਿਵਸ ਸ਼ਤਾਬਦੀ ਨੂੰ ਸਮਰਪਿਤ ਅਤੇ ਸ੍ਰੀ ਗੁਰੂ ਰਾਮਦਾਸ ਜੀ ਦੇ 450 ਸਾਲਾ ਗੁਰਗੱਦੀ ਦਿਵਸ ਸ਼ਤਾਬਦੀ ਨੂੰ ਸਮਰਪਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਦੇਖ ਰੇਖ ਹੇਠ ਚੋਹਲਾ ਸਾਹਿਬ ਤੋਂ ਕੱਢਿਆ ਗਿਆ ਨਗਰ ਕੀਰਤਨ, ਜਿਸ ਨੂੰ ਜੀ ਆਇਆਂ ਕਰਦੇ ਹੋਏ ਖਾਨ ਰਜਾਦਾ ਦੀ ਸੰਗਤ ਅਤੇ ਬਾਬਾ ਸਾਹਿਬ ਸਿੰਘ ਜੀ, ਜਿਸ ਵਿੱਚ ਆਈਆਂ ਸੰਗਤਾਂ ਨੂੰ ਚਾਹ ਅਤੇ ਕੇਲਿਆਂ ਦਾ ਲੰਗਰ ਵਰਤਾਇਆ ਗਿਆ। ਪੰਜ ਪਿਆਰੇ ਸਾਹਿਬਾਨਾਂ ਨੂੰ ਸਿਰਪਾਓ ਸਨਮਾਨਿਤ ਕੀਤਾ ਗਿਆ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਨੂੰ ਰੁਮਾਲਾ ਸਾਹਿਬ ਭੇਟਾ ਕੀਤੇ ਗਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੋਹਤਬਰਾਂ ਨੂੰ, ਵੱਖ-ਵੱਖ ਸੰਪਰਦਾਇਕ ਮਹਾਂਪੁਰਖਾਂ ਨੂੰ ਅਤੇ ਦੂਰੋਂ ਨੇੜਿਓਂ ਚੱਲ ਕੇ ਆਈਆਂ ਸੰਗਤਾਂ ਨੂੰ ਜੀ ਆਇਆਂ ਕਰਦੇ ਹੋਏ ਖਾਨ ਰਜਾਦਾ ਪਿੰਡ ਦੀਆਂ ਸੰਗਤਾਂ ਅਤੇ ਉੱਥੋਂ ਦੀ ਸੇਵਾਦਾਰ ਪ੍ਰਬੰਧਕ ਕਮੇਟੀ ਅਤੇ ਬਾਬਾ ਸਾਹਿਬ ਸਿੰਘ ਜੀ ਨਾਲ ਹੀ ਦੱਸ ਰਹੇ ਆਪਣੇ ਵਿਚਾਰ। ਉਹਨਾਂ ਨਾਲ ਖੜੀਆਂ ਨਗਰ ਦੀਆਂ ਹੋਰ ਵੀ ਸੰਗਤਾਂ ਤੇ ਸੇਵਾਦਾਰ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ, ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਧੰਨੇ ਵਾਂਗੂ ਲਾ ਦੇ ਬੇੜਾ ਪਾਰ ਦਾਤਿਆ।
ਦੇ ਬਿਖਮ ਨਦੀ ਚੋਂ ਪਾਰ ਲਗਾ ਦੇ, ਦੇ ਕੇ ਦਾਤ ਮਾਲਕਾ।
ਗੁਣ ਗਾਈਏ ਤੇਰੇ ਦਿਨ ਰਾਤ ਮਾਲਕਾ, ਗੁਣ ਗਾਈਏ ਤੇਰੇ ਦਿਨ ਰਾਤ ਮਾਲਕਾ।
ਅੱਜ ਅਰਜ਼ਾਂ ਕਰਦੇ ਸੋਹਣੀ ਸੋਚ ਕਾਵਦਾ ਵਰਦੇ, ਪਾ ਕੇ ਔਗਣਾ ਉੱਤੇ ਪਰਦੇ ਦੇ ਦੀਦਾਰ ਦਾਤਿਆ, ਧੰਨੇ ਵਾਂਗੂ ਲਾ ਦੇ ਬੇੜਾ ਪਾਰ ਦਾਤਿਆ, ਧੰਨੇ ਵਾਂਗੂ ਲਾ ਦੇ ਬੇੜਾ ਪਾਰ ਦਾਤਿਆ।
ਗਾਈਏ ਤੇਰੇ ਦਿਨ ਰਾਤ ਮਾਲਕਾ, ਗੁਣ ਗਾਈਏ ਤੇਰੇ ਦਿਨ ਰਾਤ ਮਾਲਕਾ।
ਵਲੀ ਵਾਲਾ ਚੋਂ ਕੱਢਿਆ ਧੰਨੇ।
ਬਣ ਕੇ ਦਾਸ ਮਾਲਕਾ, ਗੁਣ ਗਾਈਏ ਤੇਰੇ ਦਿਨ ਰਾਤ ਮਾਲਕਾ, ਗੁਣ ਗਾਈਏ ਤੇਰੇ ਦਿਨ ਰਾਤ ਮਾਲਕਾ।
ਮਿਹਰ ਧੰਨੇ ਤੇ ਕੀਤੀ ਜਾਨ
ਪਾਲਕੀ ਦੇ ਪਾਇਓ, ਪਾਲਕੀ ਦੇ ਪੰਜਾਂ ਪਿਆਰਿਆਂ ਦੇ, ਪਾਲਕੀ ਦੇ ਮਹਾਰਾਜ ਦੀ ਪਾਲਕੀ ਦੇ ਪੰਜਾਂ ਪਿਆਰਿਆਂ ਦੇ।
ਇਹ ਜਨਮ ਤੁਮਾਰੇ ਲੇਖੇ ਲੇਖੇ ਵਿੱਚ ਲਾਵੀਂ ਮਾਲਕਾ, ਇਹ ਜਨਮ ਤੁਮਾਰੇ ਲੇਖੇ ਲੇਖੇ ਵਿੱਚ ਲਾਵੀਂ ਮਾਲਕਾ। ਬੱਲੇ ਬੱਲੇ ਜਾ ਰਮਈਆ ਕਾਰਨ, ਬੱਲੇ ਬੱਲੇ ਜਾ ਰਮਈਆ ਕਾਰਨ, ਹੋ ਬੱਲੇ ਬੱਲੇ ਜਾ ਰਮਈਆ ਕਾਰਨ, ਬੱਲੇ ਬੱਲੇ ਜਾ ਰਮਈਆ ਕਾਰਨ, ਬੱਲੇ ਬੱਲੇ ਜਾ ਰਮਈਆ ਕਾਰਨ। ਲੇਖੇ ਲੇਖੇ ਵਿੱਚ ਲਾਵੀਂ ਮਾਲਕਾ, ਇਹ ਜਨਮ ਤੁਮਾਰੇ ਲੇਖੇ ਲੇਖੇ ਵਿੱਚ ਲੇਖੇ ਵਿੱਚ ਲਾਵੀਂ ਮਾਲਕਾ, ਜਨਮ ਤੁਮਾਰੇ ਲੇਖੇ ਲੇਖੇ ਵਿੱਚ ਲਾਵੀਂ ਮਾਲਕਾ, ਇਹ ਜਨਮ ਤੁਮਾਰੇ ਲੇਖੇ ਲੇਖੇ ਵਿੱਚ ਲਾਵੀਂ ਮਾਲਕਾ, ਇਹ ਜਨਮ ਤੁਮਾਰੇ ਲੇਖੇ ਲੇਖੇ ਵਿੱਚ ਲਾਵੀਂ ਮਾਲਕਾ। ਬਹੁਤ ਜਨਮ ਵਿਛੜੇ ਤੇ ਮਾਧੋ, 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 ਬਹੁਤ ਜਨਮ
ਲੇਖੇ ਲੇਖੇ ਵਿੱਚ ਲਾਵੀਂ ਮਾਲਕਾ, ਇਹ ਜਨਮ ਤੁਮਾਰੇ।
ਆਪਣੇ ਆ ਗਏ ਨੇ ਟਰਾਲੀ 'ਚ ਸਾਰੇ ਜਾਣੇ। ਇਹ ਜਨਮ ਤੁਮਾਰੇ ਲੇਖੇ ਵਿੱਚ ਲਾਵੀਂ ਮਾਲਕਾ,
ਲੈ ਲਾ ਤੂੰ ਵੀ ਬਾਬਾ ਮਰੇ ਮਰਾ ਕੁਰਸੀ ਲਾ ਰੱਖਣੀ। 2 ਮਿੰਟ ਟਰਾਲੀ ਸਟਾਰਟ ਹੋ ਗਈ, ਟਰਾਲੀ ਸਟਾਰਟ ਹੋ ਗਈ।
ਲੈ ਭਰਾਵਾ ਲੈ।
ਗੱਡੀ 'ਚ ਦੇ
ਜੀ ਦੇਈ ਜਾਂਦਾ। ਰੋਜਾ ਰੋਜਾ ਰੋਜਾ।
ਵਾਹਿਗੁਰੂ।
ਬੱਸ ਚਾੜ੍ਹ ਵੇ ਬੱਸ ਇੱਧਰ।
ਬੱਸ ਤੇ ਤੁਰ ਕੇ ਆਉਂਦਾ ਚਲੋ।
ਅੱਛਾ ਅੱਛਾ।
ਲੰਮਾ ਲੈ, ਨਿੱਕਾ ਸ਼ੋਟ ਨਾ ਲੈ।
ਲੰਬਾ ਲੰਬਾ ਵਾ।
ਤੂੰ ਨਾਲ ਨਾਲ ਲਈ ਜਾਣਾ ਨਾ ਇਹਨੂੰ 100 ਲੌਂਗ ਕਰ ਲਈ। ਸ਼ਾਟ ਲੰਮਾ ਲੈ ਲਾ।
ਤੋਰਨ ਨਹੀਂ ਦੇਣਾ, ਦੁਕਾਨ ਪਖੰਡ ਕਰੀ ਜਾਂਦੇ। ਕਰੋ ਥੱਲੇ। ਮੈਂ ਲਾਈਵ ਕਰਨ ਡਿਆ। ਲਾਉਣਾ ਮੈਂ ਇੱਕੋ ਮਿੰਟ, ਮੈਂ ਤਦੇ ਕੱਟਣ ਡਿਆ। ਬਸ 5-10 ਮਿੰਟ ਤੱਕ ਲਾ ਦੇਣਾ। ਲਾ ਲਾ ਦੇਣਾ। ਆਵੇ ਚਲਾਉਣ ਡਿਆ।
ਬਾਬਾ ਜੀ।
ਬਾਬਾ ਸਾਹਿਬ ਸਿੰਘ ਜੀ, ਮੈਂ ਪੱਤਰਕਾਰ ਜਸਵੀਰ ਸਿੰਘ। ਅੱਜ ਬਹੁਤ ਵੱਡਾ ਨਗਰ ਕੀਰਤਨ ਸਿੱਖ ਕੌਮ ਦੇ ਵਿੱਚੋਂ ਚੋਹਲਾ ਸਾਹਿਬ ਤੋਂ ਚੱਲ ਕੇ ਸਾਡੇ ਨਗਰ Khanrzada ਵਿੱਚ ਪਹੁੰਚਿਆ ਹੈ। ਆਪ ਜੀ ਸਾਡੇ ਸਮਾਜ ਦੇ ਮੋਹਤਬਰਾਂ ਦਾ, ਗੁਰੂ ਘਰ ਦੀਆਂ ਮਹਾਨ ਸੰਗਤਾਂ ਦੇ ਜਿਹੜੇ ਮੁਖੀ ਨੇ ਉਹਨਾਂ ਦਾ ਅਤੇ ਦਲਪੰਥੀ ਜਿਹੜੀਆਂ ਸੰਸਥਾਵਾਂ ਦੇ ਮੋਹਤਬਰ ਆਏ ਨੇ ਉਹਨਾਂ ਦਾ ਆਪ ਜੀ ਧੰਨਵਾਦ ਕਰਨਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅੱਜ ਚੋਹਲਾ ਸਾਹਿਬ ਤੋਂ ਬਹੁਤ ਮਹਾਨ ਵਿਸ਼ਾਲ ਨਗਰ ਕੀਰਤਨ ਚੱਲ ਕੇ ਚੋਹਲਾ ਸਾਹਿਬ ਤੋਂ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਗੁਰੂ ਮਹਾਰਾਜ ਦੇ ਚਰਨਾਂ ਵਿਖੇ ਜਾ ਕੇ ਹਾਜ਼ਰ ਹੋਇਆ। ਸਾਰੇ ਹੀ ਨਗਰਾਂ ਤੋਂ ਲੰਘਦਾ ਹੋਇਆ ਨਗਰ ਕੀਰਤਨ ਚੋਹਲਾ ਸਾਹਿਬ ਖੁਰਦ ਅਤੇ ਮੋਹਨਪੁਰ ਨਗਰ ਬ੍ਰਹਮਪੁਰਾ, ਡੇਰਾ ਸਾਹਿਬ, ਦਲੌਰਪੁਰ, ਜਾਮਾਰਾ, ਚੱਕਮੈਰ, ਛਾਪੜੀ ਸਾਹਿਬ ਉਪਰੰਤ ਸਾਡੇ ਨਗਰ Khanrzada ਦੀ ਸੰਗਤ ਉਹਨਾਂ ਦਾ ਸਵਾਗਤ ਕੀਤਾ ਵਾ। ਸਾਰੀ ਨਗਰ ਦੀ ਸੰਗਤ ਨੇ ਇਕੱਤਰ ਹੋ ਕੇ, ਸਾਰੇ ਹੀ ਮਾਈ ਭਾਈ ਸਿੱਖ ਸੰਗਤਾਂ ਨੇ ਇਕੱਤਰ ਹੋ ਕੇ ਗੁਰੂ ਮਹਾਰਾਜ ਦੇ ਇੱਥੇ ਲੰਗਰਾਂ ਵਿਖੇ, ਜੋ ਸੰਨ 1997 ਤੋਂ ਲੰਗਰ ਸਦਾ ਚੱਲ ਰਿਹਾ ਮਹਾਰਾਜ ਦੀ ਕਿਰਪਾ ਦਾ ਸਦਕਾ, ਹਰ ਪੂਰਨਮਾਸੀ ਦੀ ਰਾਤ ਅਤੇ ਦਿਨ 8 ਪਹਿਰ ਗੁਰੂ ਕੇ ਲੰਗਰ ਚੱਲਦੇ ਆ। ਉਹਨਾਂ ਲੰਗਰਾਂ ਵਿੱਚ ਆਈਆਂ ਸੰਗਤਾਂ ਦਾ ਸਵਾਗਤ ਕੀਤਾ, ਜੀ ਆਇਆਂ ਆਖਿਆ ਵਾ। ਅੱਜ ਨਗਰ ਕੀਰਤਨ ਦੇ ਵਿੱਚ ਬਹੁਤ ਮਹਾਨ ਸ਼ਖਸੀਅਤਾਂ, ਨਿਹੰਗ ਸਿੰਘ ਸੰਪਰਦਾਵਾਂ ਦੇ ਮੁਖੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਜਥੇਦਾਰ, ਮੁਖੀ, ਮੈਂਬਰ ਸਾਹਿਬਾਨ ਨਗਰ ਕੀਰਤਨ ਵਿੱਚ ਹਾਜ਼ਰੀ ਭਰ ਰਹੇ ਸੀ। ਸਾਰੇ ਹੀ ਨਗਰ Khanrzada ਦੀ ਸੰਗਤ ਵੱਲੋਂ ਆਈਆਂ ਸਿੱਖ ਸੰਗਤਾਂ ਨੂੰ ਜੀ ਆਇਆਂ ਆਖਿਆ ਗਿਆ, ਉਹਨਾਂ ਦੇ ਚਰਨਾਂ ਤੇ ਨਮਸਕਾਰ ਕੀਤੀ ਆ। ਗੁਰੂ ਦੀਆਂ ਸੰਗਤਾਂ ਤੇ ਗੁਰੂ ਸਾਹਿਬ ਦੇ ਵੀ ਮਹਾਰਾਜ ਤੇ ਫੁੱਲਾਂ ਦੀ ਵਰਖਾ ਕੀਤੀ ਗਈ ਆ, ਪੰਜਾਂ ਪਿਆਰਿਆਂ ਤੇ ਫੁੱਲਾਂ ਦੀ ਵਰਖਾ ਹੋਈ ਆ। ਗੁਰੂ ਦੀਆਂ ਸਿੱਖ ਸੰਗਤਾਂ ਤੇ ਫੁੱਲਾਂ ਦੀ ਵਰਖਾ ਕਰਕੇ ਨਗਰ Khanrzada ਦੀ ਸੰਗਤ ਨੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਲਈਆਂ। ਉਪਰੰਤ ਚਾਹ ਤੇ ਕੇਲਿਆਂ ਦਾ ਲੰਗਰ ਅਤੁੱਟ ਵਰਤਿਆ। ਮਹਾਰਾਜ ਦੀ ਕਿਰਪਾ ਸਦਕਾ ਨਗਰ ਦੀਆਂ ਸੰਗਤਾਂ ਨੇ ਬਹੁਤ ਭਾਰੀ ਮਾਤਰਾ ਵਿੱਚ ਕੇਲਿਆਂ ਦੀ ਸੇਵਾ ਕੀਤੀ। ਆਈਆਂ ਸੰਗਤਾਂ ਨੂੰ ਕੇਲਿਆਂ ਤੇ ਚਾਹ ਦਾ ਲੰਗਰ ਛਕਾਇਆ, ਗੁਰੂ ਮਹਾਰਾਜ ਦੀਆਂ ਖੁਸ਼ੀਆਂ ਲਈਆਂ। ਇਸੇ ਤਰ੍ਹਾਂ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਦੇ ਚਰਨਾਂ 'ਚ, ਗੁਰੂ ਰਾਮਦਾਸ ਪਾਤਸ਼ਾਹ ਦੀ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਹਾਂ, ਸਤਿਗੁਰੂ ਜੀ, ਇਸੇ ਤਰ੍ਹਾਂ ਨਗਰ ਖਾਨ ਰਜਾਦਾ ਦੀ ਸੰਗਤ ਇਕੱਤਰ ਹੋ ਕੇ ਆਪ ਜੀ ਦੇ ਚੜ੍ਹਦੀ ਕਲਾ ਵਾਲੇ ਲੰਗਰ ਸਜਾਉਣ, ਰਲ ਮਿਲ ਕੇ ਸਿੱਖ ਸੰਗਤਾਂ ਆਪਸੀ ਪਿਆਰ ਭਾਵਨਾ ਨਾਲ ਆਈਆਂ ਸੰਗਤਾਂ ਦਾ ਸਵਾਗਤ ਕਰਨ। ਹੁਣ 18 ਤਰੀਕ ਨੂੰ ਪੂਰਨਮਾਸੀ ਆ, 15 ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਣੇ ਆ, 17 ਤਰੀਕ ਨੂੰ ਭੋਗ ਪਾਏ ਜਾਣਗੇ। ਉਪਰੰਤ ਗੁਰੂ ਕਾ ਲੰਗਰ 5 ਦਿਨ ਚੱਲੇਗਾ, ਰਾਤ ਪਰ ਦਿਨ। ਆਈਆਂ ਸਿੱਖ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਗੁਰੂ ਦੀ ਇਹ ਸੰਗਤੇ ਨਗਰ ਖਾਨ ਰਜਾਦਾ ਦੀ ਸੰਗ ਇੱਥੇ ਧਰਤੀ ਤੇ ਆਣ ਕੇ ਗੁਰੂ ਮਹਾਰਾਜ ਦੇ ਲੰਗਰਾਂ ਵਿਖੇ ਚਰਨ ਪਾਓ ਤੇ ਨਗਰ ਖਾਨ ਰਜਾਦਾ ਦੀ ਸੰਗਤ ਨੂੰ ਗੱਫਾ ਪਾਣੀ ਛਕਾਉਣਾ ਤੇ ਜਲ ਪਾਣੀ ਛਕਾਉਣ ਦੀ ਸੇਵਾ ਦਿਓ। ਤੇ ਸਾਡੇ ਨਗਰ ਦੇ ਭਾਗ ਚੰਗੇ ਆ, ਚੰਗੇ ਕਰਮ ਕੀਤੇ ਨਗਰ ਦੀ ਸੰਗਤ ਨੇ, ਰਲ ਮਿਲ ਕੇ ਗੁਰੂ ਦੇ ਲੰਗਰ ਸਜਾਉਂਦੇ ਆ। ਹੋਰ NRI ਵੀਰਾਂ ਵੱਲੋਂ ਬੜਾ ਗੁਰੂ ਜੀ ਦੀ ਕਿਰਪਾ ਦਾ ਸਦਕਾ ਸਹਿਯੋਗ ਦਿੰਦੇ ਆ, ਬੜੀ ਕਿਰਪਾ ਸਤਿਗੁਰਾਂ ਦੀ। ਇਸੇ ਤਰ੍ਹਾਂ ਅਰਦਾਸ ਬੇਨਤੀ ਕਰਦੇ ਪਾਤਸ਼ਾਹ ਆਪ ਜੀ ਦੀਆਂ ਸਿੱਖ ਸੰਗਤਾਂ ਨੂੰ, ਨਗਰ ਖਾਨ ਰਜਾਦਾ ਦੀਆਂ ਸੰਗਤਾਂ ਨੂੰ ਮਹਾਰਾਜ ਉਦਮ ਬਖਸ਼ੋ ਤੇ ਆਈਆਂ ਸਿੱਖ ਸੰਗਤਾਂ ਦੀ ਵੱਧ ਚੜ੍ਹ ਕੇ ਸੇਵਾ ਕਰਨ, ਗੁਰੂ ਦੀਆਂ ਖੁਸ਼ੀਆਂ ਲੈਣ, ਮਹਾਰਾਜ ਕਿਰਪਾ ਕਰੇ। ਆਈਆਂ ਅੱਜ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
G Singha team ਅਤੇ ਜਸ ਧੁੰਨਾਵਾਲਾ ਵੱਲੋਂ ਆਵਾਜਾਈ ਲੋਕਾਂ ਲਈ ਖਾਸ ਮੈਸੇਜ। ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਰੰਤਰ ਵਿੱਚ ਰੱਖੋ, ਕਿਉਂਕਿ ਸੜਕ ਤੇ ਆਵਾਜਾਈ ਲੋਕ ਸਾਡੇ ਆਪਣੇ ਹਨ। ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਪਿਆਰੇ ਦਰਸ਼ਕੋ, G Singha TV ਚੈਨਲ ਤੁਹਾਡਾ ਆਪਣਾ ਚੈਨਲ ਹੈ। ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ ਪ੍ਰੋਗਰਾਮ ਫੁੱਲ HD live ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ 9779319462, 98726 35913।